ਹੌਸਲੇ 'ਚ ਰਹਿਣਾ ਚਾਹੀਦਾ, ਪਰਿਵਾਰ ਵੀ ਹੌਸਲੇ 'ਚ ਆ। ਤੇ ਜਿੱਦਾਂ ਗੱਲਬਾਤ ਕੀਤੀ, ਬਿੱਲਾ ਭਾਜੀ ਉੱਥੇ ਬੈਠੇ ਆ, ਕਮਲ ਵੀਰਾ ਵੀ ਉੱਥੇ ਬੈਠੇ ਆ, ਮਤਲਬ ਪਹਿਲਾਂ ਨਾਲੋਂ ਸੁਧਾਰ ਆ। ਬਾਕੀ ਬਾਈ ਉਹ 'ਚ ਆਪ ਹੀ ਨਾ ਹੌਂਸਲਾ ਆ ਵਿੱਚ ਜਿਹੜਾ ਉਹ Survive ਕਰ ਰਿਹਾ, ਨਹੀਂ ਤੇ ਜਿੰਨਾ ਕੁ ਪਹਿਲਾਂ ਸਿਚੁਏਸ਼ਨ ਸੀ ਉਹਦੇ ਨਾਲੋਂ ਕਾਫੀ ਬੈਟਰ ਆ। ਤੇ ਉਹੀ ਗੱਲ ਆ, ਅਰਦਾਸ ਬੇਨਤੀ ਜਿੰਨੀ ਸਾਰੇ ਕਰ ਸਕਦੇ ਆ ਕਰੋ ਤੇ ਮਹਾਰਾਜ ਕਿਰਪਾ ਕਰੂਗਾ, ਹੋਰ ਕੁਛ ਨਹੀਂ। ਬਾਕੀ ਮਹਾਰਾਜ ਸੁੱਖ ਰੱਖੇ। ਹੌਸਲੇ 'ਚ ਰਹਿਣਾ ਚਾਹੀਦਾ, ਪਰਿਵਾਰ ਵੀ ਹੌਸਲੇ 'ਚ ਆ। ਤੇ ਜਿੱਦਾਂ ਗੱਲਬਾਤ ਕੀਤੀ, ਬਿੱਲਾ ਭਾਜੀ ਉੱਥੇ ਬੈਠੇ ਆ, ਕਮਲ ਵੀਰਾ ਵੀ ਉੱਥੇ ਬੈਠੇ ਆ, ਮਤਲਬ ਪਹਿਲਾਂ ਨਾਲੋਂ ਸੁਧਾਰ ਆ। ਬਾਕੀ ਬਾਈ ਉਹ 'ਚ ਆਪ ਹੀ ਨਾ ਹੌਂਸਲਾ ਆ ਵਿੱਚ ਜਿਹੜਾ ਉਹ Survive ਕਰ ਰਿਹਾ, ਨਹੀਂ ਤੇ ਜਿੰਨਾ ਕੁ ਪਹਿਲਾਂ ਸਿਚੁਏਸ਼ਨ ਸੀ ਉਹਦੇ ਨਾਲੋਂ ਕਾਫੀ ਬੈਟਰ ਆ। ਤੇ ਉਹੀ ਗੱਲ ਆ, ਅਰਦਾਸ ਬੇਨਤੀ ਜਿੰਨੀ ਸਾਰੇ ਕਰ ਸਕਦੇ ਆ ਕਰੋ ਤੇ ਮਹਾਰਾਜ ਕਿਰਪਾ ਕਰੂਗਾ, ਹੋਰ ਕੁਛ ਨਹੀਂ। ਬਾਕੀ ਮਹਾਰਾਜ ਸੁੱਖ ਰੱਖੇ। ਹੌਸਲੇ 'ਚ ਰਹਿਣਾ ਚਾਹੀਦਾ, ਪਰਿਵਾਰ ਵੀ ਹੌਸਲੇ 'ਚ ਆ। ਤੇ ਜਿੱਦਾਂ ਗੱਲਬਾਤ ਕੀਤੀ, ਬਿੱਲਾ ਭਾਜੀ ਉੱਥੇ ਬੈਠੇ ਆ, ਕਮਲ ਵੀਰਾ ਵੀ ਉੱਥੇ ਬੈਠੇ ਆ, ਮਤਲਬ ਪਹਿਲਾਂ ਨਾਲੋਂ ਸੁਧਾਰ ਆ। ਬਾਕੀ ਬਾਈ ਉਹ 'ਚ ਆਪ ਹੀ ਨਾ ਹੌਂਸਲਾ ਆ ਵਿੱਚ ਜਿਹੜਾ ਉਹ Survive ਕਰ ਰਿਹਾ, ਨਹੀਂ ਤੇ ਜਿੰਨਾ ਕੁ ਪਹਿਲਾਂ ਸਿਚੁਏਸ਼ਨ ਸੀ ਉਹਦੇ ਨਾਲੋਂ ਕਾਫੀ ਬੈਟਰ ਆ। ਤੇ ਉਹੀ ਗੱਲ ਆ, ਅਰਦਾਸ ਬੇਨਤੀ ਜਿੰਨੀ ਸਾਰੇ ਕਰ ਸਕਦੇ ਆ ਕਰੋ ਤੇ ਮਹਾਰਾਜ ਕਿਰਪਾ ਕਰੂਗਾ, ਹੋਰ ਕੁਛ ਨਹੀਂ। ਬਾਕੀ ਮਹਾਰਾਜ ਸੁੱਖ ਰੱਖੇ। ਹੌਸਲੇ 'ਚ ਰਹਿਣਾ ਚਾਹੀਦਾ, ਪਰਿਵਾਰ ਵੀ ਹੌਸਲੇ 'ਚ ਆ। ਤੇ ਜਿੱਦਾਂ ਗੱਲਬਾਤ ਕੀਤੀ, ਬਿੱਲਾ ਭਾਜੀ ਉੱਥੇ ਬੈਠੇ ਆ, ਕਮਲ ਵੀਰਾ ਵੀ ਉੱਥੇ ਬੈਠੇ ਆ, ਮਤਲਬ ਪਹਿਲਾਂ ਨਾਲੋਂ ਸੁਧਾਰ ਆ। ਬਾਕੀ ਬਾਈ ਉਹ 'ਚ ਆਪ ਹੀ ਨਾ ਹੌਂਸਲਾ ਆ ਵਿੱਚ ਜਿਹੜਾ ਉਹ Survive ਕਰ ਰਿਹਾ, ਨਹੀਂ ਤੇ ਜਿੰਨਾ ਕੁ ਪਹਿਲਾਂ ਸਿਚੁਏਸ਼ਨ ਸੀ ਉਹਦੇ ਨਾਲੋਂ ਕਾਫੀ ਬੈਟਰ ਆ। ਤੇ ਉਹੀ ਗੱਲ ਆ, ਅਰਦਾਸ ਬੇਨਤੀ ਜਿੰਨੀ ਸਾਰੇ ਕਰ ਸਕਦੇ ਆ ਕਰੋ ਤੇ ਮਹਾਰਾਜ ਕਿਰਪਾ ਕਰੂਗਾ, ਹੋਰ ਕੁਛ ਨਹੀਂ। ਬਾਕੀ ਮਹਾਰਾਜ ਸੁੱਖ ਰੱਖੇ। ਹੌਸਲੇ 'ਚ ਰਹਿਣਾ ਚਾਹੀਦਾ, ਪਰਿਵਾਰ ਵੀ ਹੌਸਲੇ 'ਚ ਆ। ਤੇ ਜਿੱਦਾਂ ਗੱਲਬਾਤ ਕੀਤੀ, ਬਿੱਲਾ ਭਾਜੀ ਉੱਥੇ ਬੈਠੇ ਆ, ਕਮਲ ਵੀਰਾ ਵੀ ਉੱਥੇ ਬੈਠੇ ਆ, ਮਤਲਬ ਪਹਿਲਾਂ ਨਾਲੋਂ ਸੁਧਾਰ ਆ। ਬਾਕੀ ਬਾਈ ਉਹ 'ਚ ਆਪ ਹੀ ਨਾ ਹੌਂਸਲਾ ਆ ਵਿੱਚ ਜਿਹੜਾ ਉਹ Survive ਕਰ ਰਿਹਾ, ਨਹੀਂ ਤੇ ਜਿੰਨਾ ਕੁ ਪਹਿਲਾਂ ਸਿਚੁਏਸ਼ਨ ਸੀ ਉਹਦੇ ਨਾਲੋਂ ਕਾਫੀ ਬੈਟਰ ਆ। ਤੇ ਉਹੀ ਗੱਲ ਆ, ਅਰਦਾਸ ਬੇਨਤੀ ਜਿੰਨੀ ਸਾਰੇ ਕਰ ਸਕਦੇ ਆ ਕਰੋ ਤੇ ਮਹਾਰਾਜ ਕਿਰਪਾ ਕਰੂਗਾ, ਹੋਰ ਕੁਛ ਨਹੀਂ। ਬਾਕੀ ਮਹਾਰਾਜ ਸੁੱਖ ਰੱਖੇ। ਹੌਸਲੇ 'ਚ ਰਹਿਣਾ ਚਾਹੀਦਾ, ਪਰਿਵਾਰ ਵੀ ਹੌਸਲੇ 'ਚ ਆ। ਤੇ ਜਿੱਦਾਂ ਗੱਲਬਾਤ ਕੀਤੀ, ਬਿੱਲਾ ਭਾਜੀ ਉੱਥੇ ਬੈਠੇ ਆ, ਕਮਲ ਵੀਰਾ ਵੀ ਉੱਥੇ ਬੈਠੇ ਆ, ਮਤਲਬ ਪਹਿਲਾਂ ਨਾਲੋਂ ਸੁਧਾਰ ਆ। ਬਾਕੀ ਬਾਈ ਉਹ 'ਚ ਆਪ ਹੀ ਨਾ ਹੌਂਸਲਾ ਆ ਵਿੱਚ ਜਿਹੜਾ ਉਹ Survive ਕਰ ਰਿਹਾ, ਨਹੀਂ ਤੇ ਜਿੰਨਾ ਕੁ ਪਹਿਲਾਂ ਸਿਚੁਏਸ਼ਨ ਸੀ ਉਹਦੇ ਨਾਲੋਂ ਕਾਫੀ ਬੈਟਰ ਆ। ਤੇ ਉਹੀ ਗੱਲ ਆ, ਅਰਦਾਸ ਬੇਨਤੀ ਜਿੰਨੀ ਸਾਰੇ ਕਰ ਸਕਦੇ ਆ ਕਰੋ ਤੇ ਮਹਾਰਾਜ ਕਿਰਪਾ ਕਰੂਗਾ, ਹੋਰ ਕੁਛ ਨਹੀਂ, ਬਾਕੀ ਮਹਾਰਾਜ ਸੁੱਖ ਰੱਖੇ।